ਕੋਈ ਬਾਬਾ ਜੀ ਸਾਡਾ ਸਾਫ ਸੁਥਰਾ ਬੰਦਾ, ਜਿਹਤੇ ਕੋਈ ਦਾਗ ਨਹੀਂ ਗਾ, ਜਾਂ ਸਾਡਾ ਕੋਈ ਮੌਜੂਦਾ ਐਮਐਲਏ ਜਾਂ ਕੋਈ ਵੱਡਾ ਲੀਡਰ, ਉਹ ਤੇ ਭਾਜਪਾ ਦੇ ਵਿੱਚ ਨਹੀਂ ਗਿਆ। ਤੇ ਵੀ ਕੋਈ ਇਲਜ਼ਾਮ ਲੱਗੇ ਆ, ਕੋਈ ਪਰਚੇ ਤੋਂ ਡਰਦਾ ਜਾ ਰਿਹਾ, ਜੇਲ੍ਹ ਤੋਂ ਡਰਦਾ ਜਾ ਰਿਹਾ ਆ, ਕੋਈ ਸਾਫ਼ ਦਾਮਨ ਵਾਲਾ ਉਹਨਾਂ ਦੇ ਵਿੱਚ ਬੰਦਾ ਬਿਲਕੁਲ ਨਹੀਂ ਜਾ ਰਿਹਾ ਤੇ ਨਾ ਉਹਨਾਂ ਦੀ ਸਰਕਾਰ ਪੰਜਾਬ ਦੇ ਵਿੱਚ ਅੱਜ ਆਵੇ ਤੇ ਨਾ ਕੱਲ੍ਹ ਆਵੇ। ਰਮਨੀਤ ਬਿੱਟੂ ਨੇ ਆਪਣਾ ਭਵਿੱਖ ਖਰਾਬ ਕਰ ਲਿਆ ਆ, ਜਿਹਨੂੰ ਪੰਜਾਬੀ 'ਚ ਕਹਿ ਲਓ ਵੀ ਆਪਣਾ ਸਿਆਸੀ ਕਤਲ ਉਹਨੇ ਆਪ ਹੀ ਕਰ ਲਿਆ ਆ। 92 ਮਾਡਲਾਂ ਨੂੰ ਲੋਕ ਨਹੀਂ ਪਸੰਦ ਕਰਦੇ। ਜੇ ਅਸੀਂ 92 ਮਾਡਲ ਲਿਆਵਾਂਗੇ ਤੇ ਯੂਪੀ ਵਾਂਗੂ ਜਿਸ ਤਰ੍ਹਾਂ ਉੱਥੇ ਸਾਡੀ ਪਾਰਟੀ ਦਾ ਮਾੜਾ ਹਾਲ ਹੋ ਗਿਆ, 92 ਮਾਡਲ ਆਉਣ ਕਰਕੇ ਹੀ ਉੱਥੇ ਮਾੜਾ ਹਾਲ ਹੋਇਆ, ਫਿਰ ਪੰਜਾਬ 'ਚ ਵੀ ਹੋ ਜਾਊਗਾ। ਉਹਦਾ ਕੱਦ ਤੇ ਵਿਚਾਰੇ ਦਾ ਬਹੁਤ ਛੋਟਾ ਆ, ਇਸੇ ਗੱਲਾਂ ਕਰਕੇ ਤੇ ਉਹ ਅੱਗੇ ਬੋਲ ਬੈਠਾ, ਹੁਣ ਇਹੋ ਜਿਹੀਆਂ ਗੱਲਾਂ ਕਰਦਾ। ਸਾਡਾ ਵੀ ਬੜਾ ਤੇਜ਼ ਤਰਾਰ ਤੇ ਬਹੁਤ ਵਧੀਆ ਲੀਡਰ ਆ ਜਿਹੜਾ ਆ, ਉਹ ਚੋਣ ਮੈਦਾਨ 'ਚ ਆ ਰਿਹਾ ਆ। ਪਤਾ ਨਹੀਂ ਅੱਜ ਹੀ ਅਨਾਉਂਸ ਹੋ ਜੇ ਰਾਤ ਨੂੰ ਜਾਂ ਸਵੇਰੇ ਅਨਾਉਂਸ ਹੋ ਜੇ। ਤੇ ਇਹਨਾਂ ਦੀ ਪਾਰਟੀ ਤੇ ਇੱਕ ਪਾਣੀ ਦੇ ਬੁਲਬੁਲੇ ਵਰਗੀ ਆ, ਆਈ ਤੇ ਚਲੇ ਗਈ, ਇਹਨਾਂ ਤੇ ਚਲੇ ਜਾਣਾ ਆ।
Gds news channel ਦੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਲੋਕ ਸਭਾ ਦੀਆਂ ਚੋਣਾਂ ਦਾ ਬਿਗਲ ਵੱਜ ਚੁੱਕਾ ਏ ਤਾਂ ਹਰ ਪਾਰਟੀ ਜਿਹੜੀ ਹੈ ਉਹ ਪੱਬਾਂ ਭਾਰ ਹੋ ਚੁੱਕੀ ਏ। ਹਰ ਪਾਰਟੀ ਜਿਹੜੀ ਆ ਉਹ ਜਿੱਤ ਦਾ ਦਾਅਵਾ ਕਰਦੀ ਪਈ ਆ, ਪਰ ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ ਜਿੱਤ ਜਿਹੜੀ ਆ ਕਿਸ ਪਾਰਟੀ ਦੀ ਜਾਂ ਕਿਸ ਕੈਂਡੀਡੇਟ, ਕਿਸ ਉਮੀਦਵਾਰ ਦੀ ਝੋਲੀ ਦੇ ਵਿੱਚ ਪੈਂਦੀ ਆ, ਕਿਹਨੂੰ ਲੋਕ ਮਨਾਂ ਮੋਹੀ ਪਿਆਰ ਦਿੰਦੇ ਨੇ। ਅੱਜ ਸਾਡੇ ਨਾਲ ਮੌਜੂਦ ਨੇ ਕਿਰਨਜੀਤ ਸਿੰਘ ਮਿੱਠਾ ਜੀ, ਜੋ ਕਿਸਾਨ ਸੈੱਲ ਦੇ ਸੂਬਾ ਪ੍ਰਧਾਨ ਨੇ ਤੇ ਤਰਨਤਾਰਨ ਜ਼ਿਲ੍ਹਾ ਦੇ ਸਾਬਕਾ ਪ੍ਰਧਾਨ ਵੀ ਉਹ ਰਹਿ ਚੁੱਕੇ ਨੇ। ਸਿਆਸੀ ਕਾਫੀ ਉਹਨਾਂ ਨੂੰ ਤਜਰਬਾ ਹੈ, ਕਿਉਂਕਿ ਸਮੇਂ ਦੇ ਨਾਲ ਨਾਲ ਉਹਨਾਂ ਨੇ ਕਾਫੀ ਜਿਹੜਾ ਉਤਰਾਅ ਚੜ੍ਹਾਅ ਉਹ ਦੇਖਿਆ ਹੈ। ਸਾਡੇ ਨਾਲ ਅੱਜ ਮੌਜੂਦ ਹੈ ਤੇ ਆਪਾਂ ਗੱਲਬਾਤ ਕਰਦੇ ਹਾਂ ਕਿ ਲੋਕ ਸਭਾ ਦੀਆਂ ਚੋਣਾਂ ਦਾ, ਕਿਉਂਕਿ ਭਾਜਪਾ ਪਾਰਟੀ ਜਿਹੜੀ ਏ ਉਹ ਕਾਫੀ ਜਿਹੜੇ ਕੈਂਡੀਡੇਟ ਜਾਂ ਲੀਡਰਾਂ ਨੂੰ ਜਾਂ ਵਿਧਾਇਕਾਂ ਨੂੰ ਆਪਣੇ ਵੱਲ ਜਿਹੜੀ ਉਹ ਖਿੱਚਦੀ ਪਈ ਏ। ਕਿਉਂ ਉੱਧਰ ਜਾਂਦੇ ਪਏ ਨੇ? ਇਹ ਸਾਰੇ ਜਿਹੜੇ ਸਵਾਲ ਨੇ ਅੱਜ ਰਹਿਣਗੇ ਆਪਣੇ। ਸੋ ਆਓ ਆਪਾਂ ਤੁਹਾਨੂੰ ਕਿਰਨਜੀਤ ਸਿੰਘ ਮਿੱਠਾ ਜੀ ਦੇ ਨਾਲ ਮਿਲਾਉਂਦੇ ਹਾਂ। ਸਰ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ।
ਧੰਨਵਾਦ ਬਾਬਾ ਜੀ।
ਸਰ, ਗੱਲ ਕਰੀਏ ਬੀਜੇਪੀ ਦੀ, ਬੀਜੇਪੀ ਦੇ ਵਿੱਚ ਕਾਂਗਰਸ ਨੂੰ ਕਾਫੀ ਵੱਡਾ ਜਿਹੜੇ ਝਟਕੇ ਲੱਗਦੇ ਪਏ ਨੇ, ਕਿਉਂਕਿ ਕਾਂਗਰਸ ਦੇ ਕਾਫੀ ਜਿਹੜੇ ਲੀਡਰ ਨੇ ਉਹ ਬੀਜੇਪੀ ਦੇ ਵਿੱਚ ਜਾ ਰਹੇ ਨੇ। ਕਾਰਨ ਕੀ ਹੈ?
ਕੋਈ ਬਾਬਾ ਜੀ ਸਾਡਾ ਸਾਫ ਸੁਥਰਾ ਬੰਦਾ ਜਿਹਤੇ ਕੋਈ ਦਾਗ ਨਹੀਂ ਗਾ, ਜਾਂ ਸਾਡਾ ਕੋਈ ਮੌਜੂਦਾ MLA ਜਾਂ ਕੋਈ ਵੱਡਾ ਲੀਡਰ, ਉਹ ਤੇ ਭਾਜਪਾ ਦੇ ਵਿੱਚ ਨਹੀਂ ਗਿਆ। ਜਿਨ੍ਹਾਂ ਦੇ ਉੱਤੇ ਕੋਈ ਇਲਜ਼ਾਮ ਲੱਗੇ ਨੇ, ਕੋਈ ਭ੍ਰਿਸ਼ਟਾਚਾਰ ਦੇ ਲੱਗੇ ਨੇ, ਉਹਨਾਂ ਨੂੰ ਉਹ ED ਰਾਹੀਂ, CBI ਰਾਹੀਂ ਦਬਾ ਰਹੇ ਨੇ, ਟੈਲੀਫੋਨ ਕਰ ਰਹੇ ਨੇ, ਸੁਨੇਹੇ ਭੇਜ ਰਹੇ ਨੇ, ਚਿੱਠੀਆਂ ਭੇਜ ਰਹੇ ਨੇ। ਉਹ ਬੰਦੇ ਡਰਦੇ ਮਾਰੇ, ਜਿਨ੍ਹਾਂ ਨੂੰ ਲੋਕਾਂ ਨੇ ਅਗਾਂਹ ਨਕਾਰ ਦਿੱਤਾ ਆ, ਲੋਕਾਂ ਨੇ ਐਕਸੈਪਟ ਨਹੀਂ ਕਰਨਾ, ਤੇ ਸਾਡੀ ਪਾਰਟੀ ਵੀ ਉਹਨਾਂ ਨੂੰ ਜਿਹੜੀ ਇਹ ਟਿਕਟ ਨਹੀਂ ਦੇਣਾ ਚਾਹੁੰਦੀ, ਇਹੋ ਜਿਹੇ ਬੰਦੇ ਜਾ ਰਹੇ ਨੇ। ਕੋਈ ਕੱਦਾਵਰ ਤੇ ਕੋਈ ਵਧੀਆ ਸਾਫ ਸੁਥਰਾ ਬੰਦਾ ਕੋਈ ਨਹੀਂ ਜਾ ਰਿਹਾ। ਮੈਨੂੰ ਇੱਕ ਦਾ ਵੀ ਤੁਸੀਂ ਨਾਂ ਦੱਸ ਦਿਓ, ਵਧੀਆ ਬੰਦਾ ਨਹੀਂ ਕੋਈ ਜਾ ਰਿਹਾ।
ਮਿੱਠਾ ਜੀ, ਜਿਸ ਤਰ੍ਹਾਂ ਪਹਿਲਾਂ ਜਿਹੜੀ ਸਿਆਸਤ ਹੁੰਦੀ ਸੀ ਜਾਂ ਪਹਿਲਾਂ ਜਿਹੜੀਆਂ ਦੋ ਪਾਰਟੀਆਂ ਸੀ, ਕਾਂਗਰਸ ਜਾਂ ਅਕਾਲੀ ਦਲ, ਅੱਜ ਜਿਹੜੀ ਚੋਣ ਮੈਦਾਨ ਦੇ ਵਿੱਚ ਪੰਜ ਪਾਰਟੀਆਂ ਨੇ, ਪੰਜ ਤੋਂ ਵੀ ਇਲਾਵਾ ਇੱਕਾ ਦੁੱਕਾ ਜਿਹੜੀਆਂ ਨੇ ਛੋਟੀਆਂ ਮੋਟੀਆਂ ਪਾਰਟੀਆਂ ਹੋਰ ਵੀ ਹੈਗੀਆਂ ਨੇ। ਅੱਜ ਦੀ ਸਿਆਸਤ ਨੂੰ ਕਿੱਦਾਂ ਦੇਖਦੇ ਜੋ, ਜਿਹੜੇ ਭਾਜਪਾ ਦੇ ਵਿੱਚ ਲੀਡਰ ਜਾਣ ਡੇ ਨੇ ਜਾਂ ਕੁਝ ਵਿਧਾਇਕਾਂ ਦਾ ਜਾਂ ਮੌਜੂਦਾ ਸਰਕਾਰ ਦੇ ਵਿੱਚ ਉਹਨਾਂ ਨੇ ਕਾਫੀ ਪਿੱਛੇ ਵੀਡੀਓ ਵੀ ਪਾਈਆਂ ਨੇ ਕਿ ਸਾਨੂੰ ਖਰੀਦਿਆ ਜਾ ਰਿਹਾ ਹੈ, ਕਿ ਅੱਜ ਦੀ ਜਿਹੜੀ ਸਿਆਸਤ ਹੈ ਇੱਕ ਬਿਜ਼ਨਸ ਬਣ ਚੁੱਕੀ ਹੈ, ਕਿੱਦਾਂ ਦੇਖਦੇ ਜੋ?
ਤੇ ਖਰੀਦਣ ਦਾ ਤੇ ਸਾਨੂੰ ਪਤਾ ਨਹੀਂ ਗਾ ਕਿ ਇਹਨੂੰ ਖਰੀਦ, ਮੈਂ ਤਾਂ ਤੁਹਾਨੂੰ ਇਹੋ ਹੀ ਕਿਹਾ ਵੀ ਜਿਹੜਾ ਬੰਦਾ ਜਿਹਤੇ ਵੀ ਕੋਈ ਇਲਜ਼ਾਮ ਲੱਗੇ ਆ, ਕੋਈ ਪਰਚੇ ਤੋਂ ਡਰਦਾ ਜਾ ਰਿਹਾ, ਜੇਲ੍ਹ ਤੋਂ ਡਰਦਾ ਜਾ ਰਿਹਾ ਆ, ਕੋਈ ਸਾਫ਼ ਦਾਮਨ ਵਾਲਾ ਉਹਨਾਂ ਦੇ ਵਿੱਚ ਬੰਦਾ ਬਿਲਕੁਲ ਨਹੀਂ ਜਾ ਰਿਹਾ ਤੇ ਨਾ ਉਹਨਾਂ ਦੀ ਸਰਕਾਰ ਪੰਜਾਬ ਦੇ ਵਿੱਚ ਅੱਜ ਆਵੇ ਤੇ ਨਾ ਕੱਲ੍ਹ ਆਵੇ। ਤੁਸੀਂ ਰੋਜ਼ ਵੇਖ ਰਹੇ ਜੇ, ਪਿੰਡਾਂ ਦੇ ਵਿੱਚ ਉਹਨਾਂ ਦਾ ਭਾਰੀ ਵਿਦਰੋਹ ਹੋ ਰਿਹਾ ਹੈ ਤੇ ਸੈਂਟਰ ਦੇ ਵਿੱਚ ਵੀ ਉਹਨਾਂ ਦੇ ਹੱਥੋਂ ਸਰਕਾਰ ਜਿਹੜੀ ਆ ਜਾ ਰਹੀ ਆ ਤੇ ਇੰਡੀਆ ਗੱਠਜੋੜ ਦੀ ਸਰਕਾਰ ਆਉਣ ਵਾਲੇ ਦਿਨਾਂ ਦੇ ਵਿੱਚ ਉੱਥੇ ਬਣੇਗੀ। ਤੇ ਜਿਹੜੇ ਹੁਣ ਡਰਦੇ ਪਰਚਿਆਂ ਤੋਂ ਜਾ ਰਹੇ ਆ ਤੇ ਲੋਕਾਂ ਨੇ ਉਹਨਾਂ ਨੂੰ ਨਕਾਰ ਦਿੱਤਾ, ਇਹੋ ਜਿਹੇ ਬੰਦੇ ਜਾ ਰਹੇ ਜਿਨ੍ਹਾਂ ਨੂੰ ਸਾਡੀ ਪਾਰਟੀ ਮੂੰਹ ਨਹੀਂ ਲਾਉਂਦੀ। ਕੋਈ ਵਧੀਆ ਸਾਫ਼ ਸੁਥਰੇ ਅਕਸ ਵਾਲਾ ਬੰਦਾ ਕੋਈ ਨਹੀਂ ਜਾ ਰਿਹਾ।
ਰਵਨੀਤ ਬਿੱਟੂ ਨੂੰ ਕੀ ਇਹੋ ਜਿਹੀ ਮੁਸੀਬਤ ਉਹਦੇ ਉੱਤੇ ਆਣ ਬਣੀ ਏ ਕਿ ਜਿਹੜੀ ਉਹਨੂੰ ਕਾਂਗਰਸ ਛੱਡਣੀ ਪਈ?
ਰਵਨੀਤ ਬਿੱਟੂ ਨੇ ਆਪਣਾ ਭਵਿੱਖ ਖਰਾਬ ਕਰ ਲਿਆ ਆ, ਜਿਹਨੂੰ ਪੰਜਾਬੀ 'ਚ ਕਹਿ ਲਓ ਵੀ ਆਪਣਾ ਸਿਆਸੀ ਕਤਲ ਉਹਨੇ ਆਪ ਹੀ ਕਰ ਲਿਆ ਆ, ਕਿਉਂਕਿ ਉਹ ਚਾਹੁੰਦਾ ਸੀ ਵੀ ਮੈਂ ਰਾਜਾ ਵੜਿੰਗ ਜਿਹੜਾ ਪ੍ਰਧਾਨ ਸਾਡਾ, ਵੀ ਮੈਂ ਉਹਦੀ ਜਗ੍ਹਾ ਤੇ, ਉਹ ਮੇਰੇ ਤੋਂ ਜੂਨੀਅਰ ਆ, ਮੈਂ ਪ੍ਰਧਾਨ ਬਣਦਾ, ਉਹਦੇ ਖੁਆਬ ਸੀ ਇਹ। ਤੇ ਹੁਣ ਜਦੋਂ ਪਾਰਟੀ ਨੇ ਕੰਮ ਵੇਖਿਆ ਸਾਡੇ ਪ੍ਰਧਾਨ ਦਾ, ਉਹਨਾਂ ਦਾ ਕੰਮ ਹੀ, ਭਾਵੇਂ ਉਹ ਜੂਨੀਅਰ ਸੀ, ਉਹ ਤੋਂ ਸੀਨੀਅਰ ਮੀਤ ਪ੍ਰਧਾਨ ਰਹੇ ਨੇ ਯੂਥ ਕਾਂਗਰਸ ਦੇ, ਇਹ ਉਦੋਂ ਪ੍ਰਧਾਨ ਬਣਿਆ ਸੀ। ਪਰ ਰਾਜੇ ਵੜਿੰਗ ਹੋਣਾਂ ਨੇ ਹਿੰਦੁਸਤਾਨ ਦੇ ਵਿੱਚ ਇੰਨਾ ਕੰਮ ਕੀਤਾ, ਹੁਣ ਵੀ ਉਹ ਇੰਨਾ ਕੰਮ ਕਰਕੇ ਪਾਰਟੀ ਨੂੰ ਉੱਪਰ ਲੈ ਕੇ ਆਏ ਆ ਕਿ ਪਾਰਟੀ ਨੇ ਉਹਨਾਂ ਨੂੰ ਜਿਹੜਾ ਸਿਰ ਉੱਤੇ ਬਿਠਾਇਆ ਤੇ ਉਹਨਾਂ ਨੂੰ ਪ੍ਰਧਾਨ ਬਣਾਇਆ। ਇਹ ਗੱਲ ਕਈ ਉਹਨਾਂ ਨੂੰ ਰਵਨੀਤ ਸਿੰਘ ਬਿੱਟੂ ਨੂੰ ਹਜਮ ਨਹੀਂ ਸੀ ਹੋ ਰਹੀ, ਇਹ ਵੀ ਗੱਲ ਹੈ। ਦੂਸਰਾ, ਇਸ ਵਾਰ ਉਹ ਇਲੈਕਸ਼ਨ ਨਹੀਂ ਸੀ ਜਿੱਤਦੇ, ਆਪੇ ਹੀ ਸਰਵੇ ਵਾਲਿਆਂ ਨੂੰ ਸੱਦ ਲੈਂਦੇ ਸੀ, ਅੰਦਰ ਬਿਠਾ ਕੇ ਪੁੱਛਦੇ, ਮੇਰੀ ਕੀ ਪੋਜੀਸ਼ਨ ਆ? ਜਦੋਂ ਸਰਵੇ ਵਾਲੇ ਕਹਿੰਦੇ ਤੁਸੀਂ 2 ਲੱਖ ਤੇ ਹਾਰ ਰਹੇ ਜੇ, ਫਿਰ ਉਹ ਕਈ ਗੱਲਾਂ ਤੋਂ ਵਿਚਾਰਾ ਪਰੇਸ਼ਾਨ ਸੀ। ਇਸ ਪਰੇਸ਼ਾਨੀ ਕਰਕੇ, ਟੈਨਸ਼ਨ ਕਰਕੇ ਉਹ ਜਿਹੜਾ ਆ ਪਾਰਟੀ ਛੱਡ ਗਿਆ। ਪਰ ਮੈਂ ਅੱਜ ਤੁਹਾਡੇ ਕੈਮਰੇ ਦੇ ਸਾਹਮਣੇ ਕਹਿਣਾ, ਸਮਾਂ ਪਾ ਕੇ ਉਹ ਦੁਬਾਰਾ ਪਾਰਟੀ ਜੁਆਇਨ ਕਰੇਗਾ।
ਮਿੱਠਾ ਜੀ, ਕੱਲ੍ਹ ਇੱਕ ਵੀਡੀਓ ਜਾਰੀ ਕਰਦੇ ਆ ਰਵਨੀਤ ਬਿੱਟੂ ਜੀ, ਉਹਨਾਂ ਨੇ ਕਾਫੀ ਪਾਰਟੀ ਦੇ ਉੱਤੇ ਜਾਂ ਜਿਹੜੇ ਪਾਰਟੀ ਦੇ ਜਿਹੜੇ ਵੱਡੇ ਲੀਡਰ ਨੇ ਉਹਨਾਂ ਤੇ ਇਲਜ਼ਾਮ ਲਾਏ ਨੇ। ਕਹਿੰਦੇ ਕਿ ਜਿਹੜੇ ਪੁਰਾਣੇ ਲੀਡਰ ਸੀ ਉਹਨਾਂ ਨੂੰ ਪਾਰਟੀ ਨੇ ਗੁੱਠੇ ਲਾ ਕੇ ਰੱਖਿਆ ਤੇ ਜਿਹੜੇ ਕਈ ਇਹੋ ਜਿਹੇ ਬੰਦੇ ਸੀ ਉਹਨਾਂ ਨੂੰ ਕਹਿੰਦੇ ਕਿ ਇਹ ਤੇ 1992 ਮਾਡਲ ਹੈ, ਤੇ ਕਾਫੀ ਜਿਹੜੇ ਨਾ ਮਖੌਲ ਜਾਂ ਟਿੱਚਰਾਂ ਕਰਦੇ ਸੀ ਉਹਨਾਂ ਲੀਡਰਾਂ ਨੂੰ, ਤੇ ਜਿਨ੍ਹਾਂ ਲੀਡਰਾਂ ਦੀ ਕਾਂਗਰਸ ਨੂੰ ਬੜੀ ਦੇਣ ਹੈ ਉਹਨਾਂ ਨੂੰ ਪਿੱਛੇ ਰੱਖਿਆ ਇਹ ਪਾਰਟੀ ਨੇ।
ਜਿਹੜੇ 92 ਮਾਡਲ ਆ, ਉਹ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕਾ ਆ, ਉਹਨਾਂ 92 ਮਾਡਲਾਂ ਨੇ ਕਈ ਵਾਰਾਂ ਸਰਕਾਰਾਂ ਹੰਢਾਈਆਂ ਨੇ, ਕਈ ਵਾਰ ਉਹ ਐਮਐਲਏ ਰਹੇ ਨੇ, ਕਈ ਵਾਰ ਮਿਨਿਸਟਰ ਰਹੇ ਨੇ। ਹੁਣ ਜਿਹੜੇ ਪੁਰਾਣੇ ਵਰਕਰ 22 ਸਾਲ, 24 ਸਾਲ ਦੀ ਉਮਰ 'ਚ ਲੱਗੇ ਨੇ, ਉਹ 50-50 ਸਾਲ ਦੇ ਹੋ ਚੱਲੇ ਨੇ, ਉਹਨਾਂ ਦੀ ਵੀ ਵਾਰੀ ਆਉਣ ਦਿਓ। 92 ਮਾਡਲਾਂ ਨੂੰ ਲੋਕ ਨਹੀਂ ਪਸੰਦ ਕਰਦੇ। ਜੇ ਅਸੀਂ 92 ਮਾਡਲ ਲਿਆਵਾਂਗੇ ਤੇ ਯੂਪੀ ਵਾਂਗੂ ਜਿਸ ਤਰ੍ਹਾਂ ਉੱਥੇ ਸਾਡੀ ਪਾਰਟੀ ਦਾ ਮਾੜਾ ਹਾਲ ਹੋ ਗਿਆ, 92 ਮਾਡਲ ਆਉਣ ਕਰਕੇ ਹੀ ਉੱਥੇ ਮਾੜਾ ਹਾਲ ਹੋਇਆ, ਫਿਰ ਪੰਜਾਬ 'ਚ ਵੀ ਹੋ ਜਾਊਗਾ। ਇਸ ਕਰਕੇ ਉਹਨੂੰ ਮੇਰੇ ਵੀਰ ਨੂੰ ਇਹ ਬੇਨਤੀ ਆ ਵੀ 92 ਮਾਡਲ ਵਾਲਿਆਂ ਨੂੰ ਕਹੋ ਵੀ ਜਾ ਕੇ ਹੁਣ ਆਪਣਾ ਰੱਬ ਰੱਬ ਕਰਨ, ਘਰੇ ਬਹਿਣ। ਜਿਹੜੇ ਵਰਕਰ 30-30 ਸਾਲ ਤੋਂ ਲੱਗੇ ਨੇ, ਪਾਰਟੀ ਦੀਆਂ ਦਰੀਆਂ ਵਿਛਾਉਣ ਡਏ ਨੇ, ਗਲੀ ਗਲੀ ਪੋਸਟਰ ਲਾਉਣ ਡਏ ਨੇ, ਡੋਰ ਟੂ ਡੋਰ ਲੋਕਾਂ ਨੂੰ ਵੋਟਾਂ ਕਹਿਣ ਡਏ ਨੇ, ਉਹਨਾਂ ਦੀ ਵਾਰੀ ਆਉਣ ਦੇਣ। 92 ਮਾਡਲ ਹੁਣ ਆਰਾਮ ਨਾਲ ਆਪਣੀ ਰੈਸਟ ਕਰਨ। ਉਹਨਾਂ 80 ਸਾਲ 'ਚ, 75 ਸਾਲ 'ਚ ਹੁਣ ਅਗਾਂਹ ਐਮਐਲਏ ਮਿਨਿਸਟਰ ਬਣ ਕੇ ਕੀ ਲੈਣਾ?
ਮਿੱਠਾ ਜੀ, ਇੱਕ ਹੋਰ ਵੀ ਬਾਹਰ ਨਿਕਲ ਕੇ ਖਬਰ ਆਉਂਦੀ ਪਈ ਆ ਕਿ ਜਿਹੜੀ ਸੰਗਰੂਰ ਦੀ ਜਿਹੜੀ ਸੀਟ ਹੈ ਕਿ ਉਹ ਜਿਹੜੀ ਆ ਆਮ ਆਦਮੀ ਪਾਰਟੀ ਤੇ ਜਿਹੜੀ ਕਾਂਗਰਸ ਪਾਰਟੀ ਉਹ ਫਿਕਸ ਮੈਚ ਖੇਡਦੀ ਪਈ, ਉਹ ਆਪਸ ਦੇ ਵਿੱਚ ਰਲੇ ਹੋਏ ਨੇ। ਕਿੱਦਾਂ ਦੇਖਦੇ ਜੋ?
16 ਪਰਚੇ ਆ ਖਹਿਰਾ ਸਾਹਿਬ ਦੇ ਉੱਤੇ, 16। ਤੇ ਰੋਜ਼ ਸਟੇਜਾਂ ਦੇ ਉੱਤੇ ਅਸੀਂ ਕਹਿ ਰਹੇ ਆ ਵੀ ਮੁੱਖ ਮੰਤਰੀ ਹੁਣ ਮੀਤ ਹੇਰ ਨੂੰ ਸਾਈਡ ਤੇ ਕਰ ਦੇ ਤੇ ਆਪ ਆਵੇ, ਆਪ ਆਣ ਕੇ ਚੋਣ ਲੜੇ। ਮੁੱਖ ਮੰਤਰੀ ਦਾ ਅਹੁਦਾ ਵੀ ਆਪਦੇ ਕੋਲ ਰੱਖੇ, ਇਹ ਨਹੀਂ ਕਹਿੰਦੇ ਵੀ ਛੱਡ ਕੇ ਆਵੇ, ਅਹੁਦਾ ਵੀ ਕੋਲ ਰੱਖੇ, ਅਫਸਰ ਉਫਸਰ ਆਪਦਾ ਸਾਰਾ ਸਿਸਟਮ ਲੈ ਕੇ ਲਾਣਾ ਬਾਣਾ ਆ ਜੇ, ਆਪ ਲੜੇ। ਜੇ ਸਾਡਾ ਉਹਨਾਂ ਨਾਲ ਕੋਈ ਗੱਲ ਇਹੋ ਜਿਹੀ ਹੋਈ ਹੋਵੇ, ਉਹ ਵਿਚਾਰੇ ਲੋਕ ਜਿਨ੍ਹਾਂ ਨੂੰ ਨੌਲੇਜ ਘੱਟ ਹੁੰਦੀ ਆ, ਉਹ ਇਹੋ ਜਿਹੀਆਂ ਗੱਲਾਂ ਕਰਦੇ ਨੇ। ਤੇ ਖਹਿਰਾ ਸਾਹਿਬ ਦੇ ਉੱਤੇ ਤੇ ਸੁਪਰੀਮ ਕੋਰਟ ਤੱਕ ਕੇਸ ਚੱਲਣ ਡਏ ਨੇ। ਕਦੀ ਦੱਸੋ, ਇੱਕ ਵੀ ਗੱਲ ਕੱਢ ਕੇ ਵਿਖਾਓ, ਲਿਆਓ, ਅਸੀਂ ਦਰਬਾਰ ਸਾਹਿਬ ਚੱਲ ਕੇ ਆਪਣੇ ਪੰਜਾਬੀਆਂ ਦੀ ਆਜ਼ਾਦੀ ਦੀ ਇਹੋ ਗੱਲ ਹੁੰਦੀ ਨਾ, ਉਹ ਮੈਂ ਸਹੁੰ ਖਾਨਾ, ਜਿਹੜਾ ਤੁਹਾਨੂੰ ਕੋਈ ਮੇਨ ਬੰਦਾ ਆਂਦਾ, ਉਹਨੂੰ ਆਖੋ ਆਓ ਦਰਬਾਰ ਸਾਹਿਬ, ਮੈਂ ਚੱਲਦਾ, ਚੱਲ ਕੇ ਆਓ ਸਹੁੰ ਖਾਵੇ, ਮਤਲਬ ਵੀ ਕਿੱਥੇ ਤੂੰ ਵੇਖਿਆ ਹੈ? ਕਦੀ ਵੀ, ਕਦੀ ਵੀ ਜ਼ਿੰਦਗੀ ਦੇ ਵਿੱਚ ਭਗਵੰਤ ਮਾਨ ਵਰਗੇ ਬੰਦੇ ਨਾਲ ਖਹਿਰਾ ਸਾਹਿਬ ਦਾ ਜਾਂ ਸਮਝੌਤਾ ਨਹੀਂ ਹੋ ਸਕਦਾ ਤੇ ਨਾ ਹੀ ਕਰਨਾ ਆ।
ਮਿੱਠਾ ਜੀ, ਆਪਾਂ ਗੱਲ ਕਰਦੇ ਹਾਂ ਹਲਕਾ ਖਡੂਰ ਸਾਹਿਬ ਦੀ, ਤਾਂ ਇੱਥੋਂ ਦੇ ਉਮੀਦਵਾਰ ਨੇ ਆਮ ਆਦਮੀ ਪਾਰਟੀ ਦੇ ਲਾਲਜੀਤ ਸਿੰਘ ਭੁੱਲਰ ਜੀ। ਪਿਛਲੇ ਦਿਨੀਂ ਉਹਨਾਂ ਨੇ ਇੱਕ ਜਾਤੀ ਸੂਚਕ ਜਿਹੜੇ ਸ਼ਬਦ ਵੀ ਬੋਲੇ, ਕਾਫੀ ਭੱਦੀ ਸ਼ਬਦਾਵਲੀ ਵੀ ਬੋਲੀ ਹੈ ਸਾਬਕਾ ਕਾਂਗਰਸੀ ਹਰਮਿੰਦਰ ਗਿੱਲ ਜੀ ਵਾਸਤੇ। ਉਹਨੂੰ ਕਿੱਦਾਂ ਦੇਖਦੇ ਜੋ?
ਉਹਨੇ ਬਹੁਤ ਮਾੜੀ ਗੱਲ ਕਹੀ ਆ। ਸਾਡੇ ਵੀਰ ਜਿਹੜੇ ਰਾਮਗੜ੍ਹੀਏ ਆ, ਉਹ ਸਾਡੇ ਰੋਜ਼ ਦੇ ਦੁੱਖ ਤਕਲੀਫਾਂ ਸਾਂਝੇ ਨੇ, ਸਾਡੇ ਵਿਆਹ ਸ਼ਾਦੀਆਂ ਸਾਂਝੇ ਨੇ। ਆਹ ਹੁਣ ਮੈਂ ਇਕੱਲਾ ਆ, ਮੈਂ ਇੰਨੀ ਖੇਤੀ ਕਰਦਾ ਆ, ਇੱਥੇ ਰਾਮਗੜ੍ਹੀਏ ਵੀਰ ਨੇ, ਉਹ ਵਿਚਾਰੇ ਮਗਰੋਂ ਗੇੜਾ ਮਾਰਦੇ ਰਹਿੰਦੇ ਨੇ, ਵੇਂਹਦੇ ਰਹਿੰਦੇ, ਮੈਨੂੰ ਦੱਸਦੇ ਰਹਿੰਦੇ ਆ। ਇਹ ਬਹੁਤ ਉਹਨੇ ਮਾੜੀ ਗੱਲ ਕੀਤੀ ਆ। ਉਹ ਵੀ ਸਾਡੇ ਭਰਾ ਨੇ। ਸਾਡੇ ਦਸਵੇਂ ਪਾਤਸ਼ਾਹ ਨੇ ਤੇ ਇਹ ਜਾਤਾਂ ਬਣਾਈਆਂ ਹੀ ਨਹੀਂ, ਇਹ ਪਤਾ ਨਹੀਂ ਕਿਹਨੇ ਬਣਾਤੀਆਂ, ਉਹਨਾਂ ਨੇ ਤੇ ਬਣਾਈਆਂ ਹੀ ਨਹੀਂ ਸੀ। ਤੇ ਉਹ ਕਦੀ ਸੁਨਿਆਰਿਆਂ ਦੇ ਬੋਲਦਾ ਆ ਖਿਲਾਫ, ਉਹ ਬਹੁਤ ਮਾੜੀ ਗੱਲ। ਤੇ ਉਹਦੀ ਜਿਹੜੀ, ਉਹ ਇੱਕ ਸਿਆਸਤਦਾਨ ਨਹੀਂ ਹੈਗਾ। ਇੱਕ ਸਾਲ ਪਹਿਲਾਂ ਉਹ ਤੁਰਿਆ ਸੀ ਤੇ ਉਹ ਕੋਈ ਪਿਛਲੇ ਜਨਮਾਂ ਦੀ ਭਗਤੀ ਕਰਕੇ ਉਹਨੂੰ ਫਟਾਫਟ ਸਾਰਾ ਕੁਝ ਮਿਲ ਗਿਆ। ਜੇ ਉਹ 30-35 ਸਾਲ ਲਾ ਕੇ ਬਣਦਾ, ਫਿਰ ਇਹੋ ਜਿਹੀ ਭਾਸ਼ਾ ਉਹ ਕਦੀ ਨਹੀਂ ਬੋਲਦਾ। ਤੇ ਬਹੁਤ ਉਹਨੇ ਇਹ ਮਾੜੀ ਨਿੰਦਣਯੋਗ ਗੱਲ ਹੈ ਜਿਹੜੀ ਉਹਨੇ ਬੋਲੀ ਆ ਸੁਨਿਆਰਿਆਂ ਦੇ, ਰਾਮਗੜ੍ਹੀਆਂ ਦੇ ਖਿਲਾਫ। ਮੈਂ ਉਹਨਾਂ ਭਾਈਚਾਰੇ ਨਾਲ, ਸਾਡੀ ਪਾਰਟੀ ਤੇ ਮੈਂ, ਅਸੀਂ ਹਰ ਵਕਤ ਖੜ੍ਹੇ ਹਾਂ।
ਮਿੱਠਾ ਜੀ, ਲਾਲਜੀਤ ਸਿੰਘ ਭੁੱਲਰ ਜੀ ਕਹਿੰਦੇ ਨੇ ਕਿ ਮੇਰੇ ਕੱਦ ਦਾ ਉਮੀਦਵਾਰ ਨਹੀਂ ਹੈਗਾ, ਮੈਂ ਤਾਂ ਜਿੱਤਿਆ ਹੀ ਹਾਂ। ਕਿੱਦਾਂ ਦੇਖਦੇ ਜੋ? ਕਿਉਂਕਿ ਅਜੇ ਤੱਕ ਨਾ ਤਾਂ ਅਕਾਲੀ ਦਲ ਨੇ ਆਪਣਾ ਉਮੀਦਵਾਰ ਐਲਾਨਿਆ ਹੈ ਤੇ ਨਾ ਹੀ ਕਾਂਗਰਸ ਨੇ। ਤਾਂ ਉਹ ਤਾਂ ਪਹਿਲਾਂ ਹੀ ਪੱਟਾਂ ਤੇ ਥਾਪੀਆਂ ਮਾਰਦਾ, ਮੈਂ ਤੇ ਜਿੱਤਿਆ ਹੀ ਖੜ੍ਹਾ, ਮੇਰੇ ਤੇ ਕੱਦ ਦਾ ਨਾ ਤੇ ਅਕਾਲੀਆਂ ਦੇ ਕੋਲ ਉਮੀਦਵਾਰ ਹੈਗਾ ਏ ਤੇ ਨਾ ਹੀ ਕਾਂਗਰਸ ਦੇ ਕੋਲ। ਕਿੱਦਾਂ ਦੇਖਦੇ ਜੋ?
ਉਹਦਾ ਕੱਦ ਤੇ ਵਿਚਾਰੇ ਦਾ ਬਹੁਤ ਛੋਟਾ ਆ, ਇਸੇ ਗੱਲਾਂ ਕਰਕੇ ਤੇ ਉਹ ਅੱਗੇ ਬੋਲ ਬੈਠਾ, ਹੁਣ ਇਹੋ ਜਿਹੀਆਂ ਗੱਲਾਂ ਕਰਦਾ। ਸਾਡਾ ਵੀ ਬੜਾ ਤੇਜ਼ ਤਰਾਰ ਤੇ ਬਹੁਤ ਵਧੀਆ ਲੀਡਰ ਜਿਹੜਾ ਆ, ਉਹ ਚੋਣ ਮੈਦਾਨ 'ਚ ਆ ਰਿਹਾ ਆ। ਪਤਾ ਨਹੀਂ ਅੱਜ ਹੀ ਅਨਾਉਂਸ ਹੋ ਜੇ ਰਾਤ ਨੂੰ ਜਾਂ ਸਵੇਰੇ ਅਨਾਉਂਸ ਹੋ ਜੇ। ਤੇ ਇਹਨਾਂ ਦੀ ਪਾਰਟੀ ਤੇ ਇੱਕ ਪਾਣੀ ਦੇ ਬੁਲਬੁਲੇ ਵਰਗੀ ਆ, ਆਈ ਤੇ ਚਲੇ ਗਈ, ਇਹਨਾਂ ਤੇ ਚਲੇ ਜਾਣਾ ਆ। ਸਾਡੀ ਟੱਕਰ ਜਿਹੜੀ ਆ ਪੁਰਾਣੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਆ। ਸ਼੍ਰੋਮਣੀ ਅਕਾਲੀ ਦਲ ਤੇ ਕਾਂਗਰਸ ਦੀ ਇੱਥੇ ਟੱਕਰ ਹੋਣ ਜਾ ਰਹੀ ਆ, ਜਿਹਦੇ ਵਿੱਚ ਅਸੀਂ ਭਾਰੀ ਬਹੁਮਤ ਨਾਲ ਜਿੱਤਾਂਗੇ। ਇਹ ਵਿਚਾਰੇ ਤੇ ਤੀਜੇ ਨੰਬਰ ਦੇ ਖਿਡਾਰੀ ਨੇ।
ਮਿੱਠਾ ਜੀ, ਜੇਕਰ ਪਾਰਟੀ ਤੁਹਾਨੂੰ ਮਾਣ ਦਿੰਦੀ ਏ, ਤੁਹਾਨੂੰ ਟਿਕਟ ਦੇ ਦਿੰਦੀ ਏ ਹਲਕਾ ਖਡੂਰ ਸਾਹਿਬ ਤੋਂ, ਕਿੱਦਾਂ ਦਾ ਪ੍ਰਚਾਰ ਰਹੇਗਾ?
ਅਸੀਂ ਬਿਲਕੁਲ ਵਧੀਆ ਪ੍ਰਚਾਰ, ਸਾਫ਼ ਸੁਥਰਾ। ਮੇਰੇ ਉੱਤੇ ਕਿਹੜਾ ਕੋਈ ਦਾਗ ਆ ਪਿਛਲੇ 10 ਸਾਲ, 15 ਸਾਲ ਤੋਂ, ਜਾਂ ਮੈਂ ਕਿਤੇ ਕੋਈ ਪੈਸਾ ਲਿਆ ਹੋਵੇ, ਪਤਾ ਨਹੀਂ ਅਨੇਕਾਂ ਲੋਕਾਂ ਦੇ ਕੰਮ ਕਰਾਏ, ਕਿੰਨਾ ਪਤਾ ਇਲਾਕਾ ਸਾਰਾ ਜਾਣਦਾ। ਸਾਰੇ ਭੈਣ ਭਰਾ, ਸੱਜਣ ਦੋਸਤ ਪੰਜਾਬ ਦੇ ਵਿੱਚੋਂ ਮੇਰੇ ਨਾਲ ਖਲੋਣਗੇ ਤੇ ਬੜੀ ਅਸੀਂ ਟੌਰ ਦੇ ਨਾਲ ਇਲੈਕਸ਼ਨ ਲੜਾਂਗੇ ਤੇ ਵਾਹਿਗੁਰੂ ਦੀ ਕਿਰਪਾ ਦੇ ਨਾਲ, ਬਾਬਾ ਦੀਪ ਸਿੰਘ ਦੀ, ਬਾਬਾ ਬੁੱਢਾ ਸਾਹਿਬ ਦੀ ਮਿਹਰ ਨਾਲ ਅਸੀਂ ਇਲੈਕਸ਼ਨ ਜਿੱਤਾਂਗੇ।
ਭਗਵੰਤ ਮਾਨ ਕਹਿੰਦਾ ਹੈ ਕਿ ਐਤਕੀ ਪੰਜਾਬ ਰਵੇਗਾ ਹੀਰੋ, 13-0 ਦੇ ਨਾਲ ਸਾਡੀ ਜਿਹੜੀ ਪਾਰਟੀ ਹੈ ਉਹ ਜਿੱਤ ਦੇ ਝੰਡੇ ਗੱਡੇਗੀ, ਤਾਂ ਜਿੰਨੀਆਂ ਵੀ ਪਾਰਟੀਆਂ ਸਭ ਨੂੰ ਖੂੰਜੇ ਲਾ ਦੇਗੀ।
ਵਾਹਿਗੁਰੂ ਦੀ, ਅਕਾਲ ਪੁਰਖ ਦੀ ਕਿਰਪਾ ਦੇ ਨਾਲ ਅਸੀਂ ਉਹਦੇ ਪਿੰਡੋਂ ਵੀ ਜਿੱਤਾਂਗੇ। ਉਹਦੇ ਪੰਜਾਬ ਦੀ ਗੱਲ ਕਰਦਾ ਆ। 4 ਜੂਨ ਨੂੰ ਸ਼ਾਮਾਂ ਨੂੰ ਲੋਕਾਂ ਨੇ ਰਿਜ਼ਲਟ ਦੇ ਦੇਣਾ ਆ। ਸਾਰੇ ਪੰਜਾਬ ਨੇ ਜੋ ਉਹਨੇ ਬੀਜਿਆ ਆ ਪੰਜਾਬ ਦੇ ਵਿੱਚ ਪਿਛਲੇ 2 ਸਾਲਾਂ ਦਾ, ਉਹ ਉਹਨੇ ਵੱਢ ਲੈਣਾ ਆ। ਕੀ ਉਹਨੇ ਕੀਤਾ ਆ? ਸਭ ਤੋਂ ਪਹਿਲਾਂ ਉਹਨੇ ਦਿੱਲੀ ਨਾਲ ਰਲ ਕੇ ਤੇ ਸਾਡੇ ਸਿੱਖ ਨੌਜਵਾਨ ਜਿਹੜੇ ਆ, ਕਿੱਥੇ ਉਹਨੇ ਡਿਬਰੂਗੜ੍ਹ ਭੇਜੇ, ਕਿੱਥੇ ਜੇਲ੍ਹ ਦੇ ਵਿੱਚ ਉਹਨੇ ਜਾ ਕੇ ਸੁੱਟੇ। ਦੱਸੋ, ਉਹਨਾਂ ਜੇ ਉਹ ਥਾਣੇ ਗਏ ਸੀ, ਉਹਨਾਂ ਦੇ 26 ਦਾ ਪਰਚਾ ਕਰ ਦਿੰਦੇ, ਉਹਨਾਂ ਦੇ 452, 51 ਜਿਹੜੀ ਘਰ ਗਏ ਪੈਣ ਵਾਲੀ ਹੁੰਦੀ, ਉਹ ਦੇ ਦਿੰਦੇ। ਡਿਬਰੂਗੜ੍ਹ ਵਾਲੀ ਕਿਹੜੀ ਗੱਲ ਹੋ ਗਈ ਇਹ 'ਚ ਵੀ? ਕੀ ਡਿਬਰੂਗੜ੍ਹ ਵਾਲਾ ਨਾ ਕਰਤਾ ਸੀ? ਦੱਸੋ ਮੈਨੂੰ।
ਮਿੱਠਾ ਜੀ, ਜਦੋਂ ਕੋਈ ਵੀ ਪਾਰਟੀ ਹੋਂਦ ਦੇ ਵਿੱਚ ਹੁੰਦੀ ਹੈ, ਪਾਵਰ ਦੇ ਵਿੱਚ ਹੁੰਦੀ ਹੈ, ਤਾਂ ਜਨਤਾ ਦੇ ਨਾਲ ਕਾਫੀ ਵੱਡੇ ਵੱਡੇ ਵਾਅਦੇ ਕੀਤੇ ਹੁੰਦੇ ਨੇ, ਪਰ ਜਦੋਂ ਪਾਵਰ ਦੇ ਵਿੱਚ ਆਉਂਦੀ ਹੈ ਤਾਂ ਉਹ ਜਿਹੜੇ ਵਾਅਦੇ ਹੁੰਦੇ ਨਾ, ਉਹ ਇੱਕ ਖੂੰਜੇ ਲਾ ਦਿੰਦੀ ਹੈ। ਜਦੋਂ ਪਾਵਰ ਦੇ ਵਿੱਚ ਹੁੰਦੀ, ਉਦੋਂ ਕਿਉਂ ਨਹੀਂ ਉਹ ਖਿਆਲ ਰੱਖਦੀਆਂ?
ਧੋਖਾ ਕੀਤਾ, ਜਿਹੜੇ ਚੰਗੇ ਲੀਡਰ ਆ ਉਹ ਤੇ ਖਿਆਲ ਰੱਖਦੇ ਨੇ, ਉਹ ਵਾਅਦੇ ਵੀ ਨਿਭਾਉਂਦੇ ਨੇ। ਜਿਹੜੇ ਇਹਨੇ ਧੋਖਾ ਪੰਜਾਬ ਦੇ ਨਾਲ ਕੀਤਾ, ਗੱਲਾਂ ਦੇ ਵਿੱਚ ਲਿਆਣ ਕੇ ਸਰਕਾਰ ਬਣਾਈ, ਅੱਜ ਸਾਡੀਆਂ ਭੈਣਾਂ, ਮਾਤਾਵਾਂ, ਬੀਬੀਆਂ ਉਹ ਵੀ ਰੋਂਦੀਆਂ ਫਿਰਦੀਆਂ। 1-1 ਹਜ਼ਾਰ ਰੁਪਈਆ ਇਹਨੇ ਕਿਹਾ ਸੀ, ਦੱਸੋ ਬਾਂਹ ਖੜ੍ਹੀ ਕਰਕੇ ਕਿਸੇ ਨੂੰ 1000 ਰੁਪਈਆ ਮਿਲਿਆ ਆ? ਹੋਰ ਕਿੰਨੇ ਵਾਅਦੇ ਇਹਨਾਂ ਨੇ ਕੀਤੇ ਸੀ, ਦੱਸੋ ਇੱਕ ਵੀ ਵਾਅਦਾ ਪੂਰਾ ਹੋਇਆ? ਜਿਹੜੇ ਇਹਨਾਂ ਨੇ ਪਿੰਡਾਂ ਦੇ ਵਿੱਚ ਆਹ ਖੋਲ੍ਹ ਦਿੱਤੇ ਨੇ ਮੁਹੱਲਾ ਕਲੀਨਿਕ, ਉਹਦੀ ਦੱਸੋ ਮੈਨੂੰ ਲੋੜ ਸੀ? ਮੈਂ ਪਿੰਡ 'ਚ ਰਹਿੰਦਾ, ਤੁਸੀਂ ਪਿੰਡ 'ਚ ਰਹਿੰਦੇ ਜੇ, ਕੀ ਲੋੜ ਸੀ ਉਹਦੀ? ਜਿਹੜੇ ਪਹਿਲੇ ਹਸਪਤਾਲ ਆ ਤੁਹਾਡੇ, ਉਹਦੇ ਖਾਲੀ ਪਏ ਨੇ, ਉਹਨਾਂ ਦੇ ਵਿੱਚ ਦਵਾਈਆਂ ਭੇਜ ਦਿਓ, ਉਹਨਾਂ ਦੇ ਵਿੱਚ ਸਟਾਫ ਭੇਜ ਦਿਓ। ਤੁਸੀਂ ਮੁਹੱਲਾ ਕਲੀਨਿਕ ਦੀ ਤਾਂ ਲੋੜ ਹੀ ਨਹੀਂ। ਮੁਹੱਲਾ ਕਲੀਨਿਕ ਦੇ ਨਾਲ ਇਹਨਾਂ ਨੇ ਜਿਹੜੇ ਸਾਡੇ ਭਰਾ ਇੱਕ ਪਿੰਡ ਦੇ ਵਿੱਚ, ਵੱਡੇ ਪਿੰਡ ਦੇ ਵਿੱਚ 15-15 ਦੁਕਾਨਾਂ ਨੇ ਆਰਐਮਪੀ ਡਾਕਟਰਾਂ ਦੀਆਂ, ਉਹਨਾਂ ਦੀ ਰੋਟੀ ਤੇ ਲੱਤ ਮਾਰੀ ਆ। ਹੁਣ ਰਾਤ ਦੇ 12 ਵਜੇ ਜੇ ਸਾਨੂੰ ਲੋੜ ਪੈ ਜੇ ਤੇ ਅਸੀਂ ਆਰਐਮਪੀ ਡਾਕਟਰ ਨੂੰ ਤੇ ਘਰੋਂ ਠਾਲਾਂਗੇ ਜਾ ਕੇ ਵੀ ਆ ਭਈ ਦੇ ਦਵਾਈ, ਤੇ ਮੁਹੱਲਾ ਕਲੀਨਿਕ ਵਾਲਾ ਤੇ 4 ਵਜੇ ਚੱਲ ਜਾਂਦਾ ਇਹਨਾਂ ਦਾ। ਦੱਸੋ, ਇਹਨਾਂ ਨੇ ਨਾਲ ਉਹਨਾਂ ਦਾ ਵੀ ਨੁਕਸਾਨ ਕੀਤਾ, ਨਾਲ ਲੋਕਾਂ ਦਾ ਵੀ ਨੁਕਸਾਨ ਕੀਤਾ ਆ। ਤੇ ਇਹ ਕੋਈ ਵੀ ਇਹਨਾਂ ਨੇ ਚੱਜ ਦਾ ਕੰਮ ਜਿਹੜਾ ਨਹੀਂ ਕੀਤਾ ਤੇ ਨਾ ਮੈਨੂੰ ਉਮੀਦ ਆ ਵੀ ਗਾਂਹ ਇਹਨਾਂ ਕਰਨਾ ਆ। ਇਹਨਾਂ 2, 3, 4 ਲੱਖ ਕਰਜ਼ਾ ਚੜ੍ਹਾ ਕੇ, ਦਿੱਲੀ ਵਾਲਿਆਂ ਨੂੰ ਖਵਾ ਕੇ, ਬਾਹਰਲੀਆਂ ਸਟੇਟਾਂ 'ਚ ਇਲੈਕਸ਼ਨਾਂ ਲੜ ਕੇ ਤੇ ਪੰਜਾਬ ਨੂੰ ਇਹਨਾਂ ਨੇ ਬਰਬਾਦ ਕਰਕੇ ਇੱਕ ਖੂਹ ਦੇ ਵਿੱਚ ਧੱਕਾ ਦੇ ਕੇ ਪੰਜਾਬ ਨੂੰ ਜਾਣਾ ਇਹਨਾਂ ਨੇ।
ਬੀਜੇਪੀ ਪਹਿਲੋਂ ਅਕਾਲੀ ਦਲ ਦੇ ਨਾਲ ਗੱਠਜੋੜ ਕਰਕੇ ਚੋਣਾਂ ਲੜਦੀ ਸੀ। ਇਸ ਵਾਰ ਉਹ ਇਕੱਲੇ ਹੀ ਚੋਣ ਮੈਦਾਨ ਦੇ ਵਿੱਚ ਉਤਰੇ ਨੇ। ਕੀ ਕਾਂਗਰਸ ਨੂੰ ਨੁਕਸਾਨ ਪਹੁੰਚਾ ਸਕਦੇ ਨੇ? ਉਹਦੀਆਂ ਵੋਟਾਂ ਜਿਹੜੀਆਂ ਨੇ, ਉਹਦੇ ਜਿਹੜੇ ਵੋਟਰ ਨੇ, ਉਹਨੂੰ ਭਰਮਾਉਣਗੇ?
ਕਾਂਗਰਸ ਨੂੰ ਉਹ ਕੋਈ ਵੀ ਨੁਕਸਾਨ ਨਹੀਂ ਪਹੁੰਚਾ ਸਕਦੇ। ਉਹ ਤੇ ਚੌਥੇ ਨੰਬਰ ਦੇ ਖਿਡਾਰੀ ਨੇ। ਇੱਕ ਵੀ ਸੀਟ ਉਹਨਾਂ ਨੂੰ ਪੰਜਾਬ ਦੇ ਵਿੱਚੋਂ ਨਹੀਂ ਆਉਣੀ, ਨਾ ਕਿਸੇ ਨੇ ਪੰਜਾਬੀ ਨੇ ਉਹਨਾਂ ਨੂੰ ਮੂੰਹ ਲਾਉਣਾ। ਜਿਹੜੇ ਉਹ ਰਾਜਨੀਤੀ ਕਰਦੇ ਨੇ ਧਰਮ ਦੇ ਨਾਂ ਤੇ, ਹਿੰਦੂ ਸਿੱਖਾਂ ਦੀ, ਹਿੰਦੂ ਮੁਸਲਮਾਨਾਂ ਦੀ, ਉਹ ਪਾੜ ਕੇ, ਹਿੰਦੂ ਵੀ ਸਾਡੇ ਭਰਾ ਨੇ, ਉਹ ਪਾੜ ਕੇ ਰਾਜਨੀਤੀ ਕਰਦੇ ਨੇ। ਇਸ ਕਰਕੇ ਪੰਜਾਬ ਦੇ ਲੋਕਾਂ ਨੇ ਉਹਨਾਂ ਨੂੰ ਕਦੀ ਮੂੰਹ ਨਹੀਂ ਲਾਉਣਾ। ਥਾਂ ਥਾਂ ਉਹਨਾਂ ਦਾ ਵਿਰੋਧ ਹੋ ਰਿਹਾ, ਇੱਕ ਵੀ ਸੀਟ ਪੰਜਾਬ ਚੋਂ ਲੈ ਕੇ ਨਹੀਂ ਜਾਣਗੇ।
ਮੋਦੀ ਸਾਹਿਬ ਦਾ ਇੱਕ ਬਿਆਨ ਆ ਜਾਂ ਬੀਜੇਪੀ ਦੇ ਜਿਹੜੇ ਕਾਫੀ ਜਿਹੜੇ ਵੱਡੇ ਲੀਡਰ ਨੇ, ਉਹਨਾਂ ਦਾ ਬਿਆਨ ਆਉਂਦਾ ਏ ਕਿ ਕਾਂਗਰਸ ਨੇ ਹਰਮੰਦਰ ਸਾਹਿਬ ਤੇ ਅਟੈਕ ਕੀਤਾ, 84 ਦੇ ਦੰਗੇ ਕਰਵਾਏ ਜਾਂ ਹੋਰ ਵੀ ਹੈ ਕਿ ਇੱਕੋ ਇੱਕ ਭਾਰਤ ਦੀ ਪਾਰਟੀ ਆ ਬੀਜੇਪੀ, ਜਿਹਨੇ ਸਿੱਖਾਂ ਨੂੰ ਇਨਸਾਫ ਦਿੱਤਾ ਹੈ। ਕਿੱਦਾਂ ਉਹਨਾਂ ਦੇ ਇਹਨਾਂ ਬਿਆਨਾਂ ਨੂੰ ਦੇਖਦੇ ਜੋ?
ਚਲੋ, ਉਸ ਟਾਈਮ ਤੇ ਮੇਰੀ ਉਮਰ ਤੇ ਛੋਟੀ ਸੀ ਕਾਫੀ, ਪਰ ਮਤਲਬ ਜੋ ਮੈਂ ਸੁਣਦਾ ਆ, ਕਰਦਾ ਆ, ਉਹ ਦੰਗੇ ਕਰਾਉਣ ਦੇ ਵਿੱਚ ਤੇ ਹਮਲਾ ਕਰਾਉਣ ਦੇ ਵਿੱਚ ਭਾਜਪਾ ਦਾ ਤੇ ਅਕਾਲੀ ਦਲ ਦਾ ਹੱਥ ਸੀ। ਭਾਜਪਾ ਦਾ ਤੇ ਅਕਾਲੀ ਲੀਡਰਾਂ ਦਾ ਹੀ ਹੱਥ ਸੀ। ਇੱਕ ਚਲੋ ਸਰਕਾਰ ਕਾਂਗਰਸ ਦੀ ਸੀ, ਨਾਂ ਉਹਨਾਂ ਦਾ ਲੱਗ ਗਿਆ, ਪਰ ਜੋ ਮੈਂ ਪੁਰਾਣੇ ਲੀਡਰਾਂ ਤੋਂ ਸੁਣਦਾ ਜਾਂ ਮੈਂ ਪੜ੍ਹਦਾ ਆ, ਇੱਕ ਮਲੋਏ ਕ੍ਰਿਸ਼ਨ ਧਾਰਾ ਈਬੀ ਦਾ ਚੀਫ ਹੋਇਆ, ਇੱਕ ਉਹਨੇ ਬੁੱਕ ਲਿਖੀ ਆ, ਇੱਕ ਉਹਨੇ ਲਿਖੀ ਆ ਧੁਖਦੇ ਪੰਜਾਬ ਦੀ ਕਹਾਣੀ, ਇੱਕ ਉਹਨੇ ਆਪਣੇ ਤੇ ਲਿਖੀ ਆ। ਉਹ ਸਾਰੀ ਬੁੱਕ ਪੜ੍ਹੋ, ਉਹਨੇ ਅਸਲੀਅਤ ਲਿਖੀ ਆ ਆਪਦੀ ਜ਼ਿੰਦਗੀ ਦੇ ਅਖੀਰਲੇ ਉਮਰ ਦੇ ਵਿੱਚ, ਉੱਥੋਂ ਤੁਹਾਨੂੰ ਪਤਾ ਲੱਗ ਜੂਗਾ ਵੀ ਦੰਗੇ ਕਿਹਨੇ ਕਰਵਾਏ ਸੀ।
ਮਿੱਠਾ ਜੀ, ਜੇ ਸੈਂਟਰ ਦੇ ਵਿੱਚ ਕਾਂਗਰਸ ਦੀ ਸਰਕਾਰ ਬਣ ਜਾਂਦੀ ਆ ਤੇ ਜਿਹੜੇ ਬੰਦੀ ਸਿੰਘ ਨੇ ਜਾਂ ਜਿਹੜੇ ਡਿਬਰੂਗੜ੍ਹ ਜਿਹੜੇ ਸਿੰਘ ਪਹੁੰਚਾਏ ਨੇ, ਕੀ ਉਹਨਾਂ ਤੇ ਵਿਚਾਰ ਕਰ ਸਕਦੀ ਹੈ?
ਬੰਦੀ ਸਿੰਘਾਂ ਦਾ ਤੇ ਜਿਹੜੇ ਡਿਬਰੂਗੜ੍ਹ ਸਿੰਘ ਪਹੁੰਚਾਏ ਨੇ, ਉਹ ਤੇ ਅਸੀਂ ਪਹਿਲਾਂ ਹੀ ਸਟੇਜਾਂ ਤੇ ਸੰਗਰੂਰ ਕਹਿ ਰਹੇ ਹਾਂ। ਸਾਡਾ ਪਹਿਲਾ ਮੁੱਦਾ ਹੀ ਇਹ ਹੋਊਗਾ, ਖਹਿਰਾ ਸਾਹਿਬ ਜਿੱਤ ਕੇ ਜਾਣਗੇ, ਜਿਹੜਾ ਪਹਿਲਾ ਕੁਐਸਚਨ ਅਸੀਂ ਕਰਾਂਗੇ, ਪਹਿਲਾ ਕੁਐਸਚਨ ਹੀ ਅਸੀਂ ਉੱਥੇ ਸਰਕਾਰ ਦੇ ਵਿੱਚ ਇਹ ਹੋਊਗਾ, ਤੁਸੀਂ ਦੁਬਾਰਾ ਆ ਜਾਓ, ਖਹਿਰਾ ਸਾਹਿਬ ਨੇ ਜਿੱਤ ਕੇ ਜਾਣਾ ਵਾਹਿਗੁਰੂ ਦੀ ਮਿਹਰ ਨਾਲ, ਤੁਸੀਂ ਆ ਜਾਓ ਦੁਬਾਰਾ, ਮੈਨੂੰ ਪੁੱਛ ਲਿਓ। ਪਹਿਲਾ ਕੁਐਸਚਨ ਮੈਂ ਨਾਲ ਜਾਊਂਗਾ, ਪਹਿਲਾ ਕੁਐਸਚਨ ਹੀ ਬੰਦੀ ਸਿੰਘਾਂ ਤੇ ਹੋਊਗਾ। ਬੰਦੀ ਸਿੰਘ ਅਸੀਂ ਛਡਾਉਣੇ ਆ, ਜਿੱਦਾਂ ਮਰਜ਼ੀ ਅਸੀਂ ਉੱਥੇ ਧਰਨਾ ਲਾਈਏ, ਪਿਆਰ ਨਾਲ ਛਡਾਈਏ। ਬੰਦੀ ਸਿੰਘ ਜਿਹੜੇ 35-35 ਸਾਲ ਅੰਦਰ ਹੋ ਗਏ, ਦਵਿੰਦਰਪਾਲ ਭੁੱਲਰ ਹੋਣੀਂ, ਉਹਨਾਂ ਦਾ ਕੀ ਗੁਨਾਹ ਨੇ? ਉਹਨਾਂ ਦੀ ਸੈਂਟਰ ਨੇ ਵੀ ਸਜ਼ਾ ਮਾਫ ਕੀਤੀ ਆ ਤੇ ਕੇਜਰੀਵਾਲ ਉਹਨਾਂ ਦੀ ਫਾਈਲ ਤੇ ਸਾਈਨ ਨਹੀਂ ਕਰ ਰਿਹਾ। ਉਹ ਬਿਮਾਰ ਮਾਨਸਿਕ ਅੰਦਰ ਝੱਲ ਰਿਹਾ ਕਿੰਨੀ ਬਿਮਾਰੀ ਦਾ, ਕਿਉਂ ਇਹ ਮਤਲਬ ਉਹ ਉਹਨਾਂ ਲੋਕਾਂ ਦਾ ਇਹ ਪਾਪ ਲੈ ਰਿਹਾ ਤੇ ਅੱਜ ਆਪ ਜੇਲ੍ਹ ਦੇ ਵਿੱਚ ਆ ਕੇਜਰੀਵਾਲ। ਕੇਜਰੀਵਾਲ ਕਰਕੇ ਹੀ ਉਹ ਦਵਿੰਦਰਪਾਲ ਭੁੱਲਰ ਜਿਹੜਾ ਅੰਦਰ ਆ। ਅਸੀਂ ਬੰਦੀ ਸਿੰਘਾਂ ਦੀ ਵੀ ਗੱਲ ਕਰਨੀ ਆ, ਜਿਹੜੇ ਇਹਨਾਂ ਨੇ ਨਿਰਦੋਸ਼ੇ ਡਿਬਰੂਗੜ੍ਹ ਪਹੁੰਚਾਏ ਨੇ, ਨਿਰਦੋਸ਼ੇ, ਕੋਈ ਉਹਨਾਂ ਦਾ ਗੁਨਾਹ ਨਹੀਂ ਸੀ। ਦੱਸੋ, ਉਹਨਾਂ ਕਿਸੇ ਨੂੰ ਕੋਈ ਮਾਰਿਆ, ਕਿਸੇ ਨੂੰ ਕੋਈ ਕੀਤਾ? ਜੇ ਉਹ ਥਾਣੇ ਗਏ ਆ, ਉਹਨਾਂ ਤੇ 26 ਲਾਓ, 452 ਲਾਓ, ਇਹ ਕੀ ਮਤਲਬ ਆ ਉਹਨਾਂ ਨੂੰ 5-5 ਹਜ਼ਾਰ ਕਿਲੋਮੀਟਰ ਦੂਰ ਜਾ ਕੇ ਤੇ ਉੱਥੇ ਉਹਨਾਂ ਦੀ ਰੋਟੀ 'ਚ ਤਮਾਕੂ ਪਾਉਣਾ ਤੇ ਉੱਥੇ ਉਹਨਾਂ ਨੂੰ ਤਸ਼ੱਦਦ ਦੇਣਾ? ਅਸੀਂ ਸਭ ਤੋਂ ਪਹਿਲਾਂ ਉਹਨਾਂ ਦੀ ਆਵਾਜ਼ ਉਠਾਵਾਂਗੇ ਤੇ ਉਹਨਾਂ ਦਾ ਮਸਲਾ ਹੱਲ, ਉਹਨਾਂ ਨੂੰ ਕਢਵਾ ਕੇ ਸਾਹ ਲਵਾਂਗੇ, ਓਨਾ ਚਿਰ ਅਸੀਂ ਬਹਿੰਦੇ ਨਹੀਂ।
ਮਿੱਠਾ ਜੀ, ਪੰਜਾਬ ਦੇ ਵੋਟਰਾਂ ਨੂੰ ਕਿਹੋ ਜਿਹੀ ਅਪੀਲ ਰਵੇਗੀ ਕਿ ਕਿਉਂਕਿ 1 ਜੂਨ ਨੂੰ ਰਿਜ਼ਲਟ ਆ ਜਾਣਾ ਹੈ, ਠੀਕ ਹੈ ਜੀ, ਤੇ ਕਿਹੋ ਜਿਹੀ ਅਪੀਲ ਰਵੇਗੀ?
ਪੰਜਾਬ ਦੇ ਵੋਟਰਾਂ ਨੂੰ ਮੈਂ ਅਪੀਲ ਕਰਦਾ ਵੀ ਦੂਜੀਆਂ ਪਾਰਟੀਆਂ ਸਾਰੀਆਂ ਤੁਹਾਂ ਵੇਖ ਲਈਆਂ, ਅਕਾਲੀ ਦਲ ਨੇ ਕੀ ਕਰਾਇਆ, ਬੇਅਦਬੀ ਕੀ ਉਹਨੇ ਕੀ ਕੁਛ ਕਰਾਇਆ, ਤੁਹਾਨੂੰ ਸਾਰਿਆਂ ਨੂੰ ਪਤਾ ਆ। ਭਾਜਪਾ ਨੇ ਕੀ ਕੀਤਾ, 700 ਕਿਸਾਨ ਸ਼ਹੀਦ ਹੋ ਗਿਆ, ਇੱਕ ਸਾਲ ਉੱਥੇ ਬੈਠੇ ਰਹੇ ਤੇ ਇਹਨਾਂ ਦੂਜਿਆਂ ਨੇ ਝੂਠ ਬੋਲ ਕੇ ਸਰਕਾਰ ਬਣਾਈ ਵੀ ਅਸੀਂ ਬਦਲਾਅ ਲਿਆਵਾਂਗੇ। 2 ਸਾਲ ਹੋ ਗਏ ਆ, ਗੈਂਗਸਟਰ ਵੱਧ ਗਏ ਆ, ਪੰਜਾਬ ਦਾ ਹਾਲਾਤ ਖਰਾਬ ਹੋ ਗਿਆ, ਕੋਈ ਕਿਸੇ ਨੂੰ ਨੌਕਰੀ ਨਹੀਂ, ਕੋਈ ਵਿਕਾਸ ਨਹੀਂ। ਨੌਜਵਾਨ ਲੜਕੇ ਲੜਕੀਆਂ ਛੱਡ ਕੇ ਪੰਜਾਬ ਵਿਦੇਸ਼ਾਂ ਜਾ ਰਹੇ ਨੇ। ਮੁੱਖ ਮੰਤਰੀ ਸਾਡਾ ਕੁੰਭਕਰਨੀ ਨੀਂਦ ਸੁੱਤਾ ਆ। ਇਸ ਕਰਕੇ ਮੈਂ ਸਾਰੇ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦਾ ਆ ਕਿ ਕਾਂਗਰਸ ਸਰਕਾਰ ਨੂੰ, ਕਾਂਗਰਸ ਦੇ ਕੈਂਡੀਡੇਟਾਂ ਨੂੰ ਵੋਟਾਂ ਪਾਓ, 13 ਦੀਆਂ 13 ਸੀਟਾਂ ਜਿਤਾਓ। ਪਹਿਲਾਂ ਵਾਂਗੂ ਆਪਾਂ ਵਿਕਾਸ ਕਰਾ ਸਕੀਏ, ਲੋਕਾਂ ਦੇ ਕੰਮ ਕਰਾ ਸਕੀਏ ਤੇ ਪਹਿਲਾਂ ਵਾਂਗੂ ਆਪਾਂ ਆਰਾਮ ਨਾਲ ਰਾਤ 11-12 ਵਜੇ ਜਿੱਥੇ ਮਰਜ਼ੀ ਘੁੰਮ ਫਿਰ ਸਕੀਏ, ਆਪਾਂ ਨੂੰ ਕੋਈ ਡਰ ਨਾ ਹੋਵੇ।
ਸੋ ਮਿੱਠਾ ਜੀ, ਸਾਡੇ ਨਾਲ ਗੱਲਬਾਤ ਕਰਨ ਵਾਸਤੇ, ਸਾਨੂੰ ਸਮਾਂ ਦੇਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਧੰਨਵਾਦ ਬਾਬਾ ਜੀ।
ਇਹ ਸਨ ਕਿਰਨਜੀਤ ਸਿੰਘ ਮਿੱਠਾ ਜੀ, ਜਿਨ੍ਹਾਂ ਨੇ ਪੰਜਾਬ ਦੇ ਵੋਟਰਾਂ ਨੂੰ ਅਪੀਲ ਕੀਤੀ ਹੈ ਕਿ ਤੁਸੀਂ ਵੱਧ ਚੜ੍ਹ ਕੇ ਵੋਟ ਪਾਓ, ਕਿ ਜਿਹੜੀ ਇਸ ਟਾਈਮ ਤੇ ਜੋ ਪੰਜਾਬ ਦੇ ਹਾਲਾਤ ਨੇ, ਕਿਤੇ ਲੁੱਟਾਂ ਖੋਹਾਂ ਹੋਣ ਡੀਆਂ ਨੇ, ਕਿਤੇ ਸ਼ਰੇਆਮ ਗੋਲੀਆਂ ਚੱਲਦੀਆਂ ਪਈਆਂ ਨੇ, ਜੋ ਪੰਜਾਬ ਦਾ ਇਸ ਟਾਈਮ ਤੇ ਮਾਹੌਲ ਮੌਜੂਦਾ ਸਰਕਾਰ ਨੇ ਬਣਾ ਦਿੱਤਾ ਹੈ, ਉਸ ਤੋਂ ਨਿਜਾਤ ਤੁਹਾਨੂੰ ਅਸੀਂ ਦੇਵਾਂਗੇ। ਸੋ ਇਹੋ ਜਿਹੀਆਂ ਖਬਰਾਂ ਦੇਖਣ ਵਾਸਤੇ ਤੁਸੀਂ ਬਣੇ ਰਹੋ Gds news channel ਦੇ ਨਾਲ। ਮੈਂ ਤੁਹਾਡਾ ਆਪਣਾ ਗੁਰਦਿਆਲ ਸਿੰਘ, ਤਰਨਤਾਰਨ।